ਹਾਂ ਮਿੱਤਰੋ, ਕੀ ਹਾਲ ਚਾਲ ਹੈ ਬਾਈ? ਅੱਜ ਹੈਗਾ ਸੰਡੇ ਬਾਈ। ਆਪਣਾ ਇੱਕ ਸਕੀਮ ਜੀ ਸੋਚੀ ਹੈ ਵੀ ਆਏ ਸੰਡੇ ਇੱਕ ਬਲੌਗ ਜਿਹਾ ਬਣਾ ਲਿਆ ਕਰਾਂਗੇ, ਉਹਦੇ ਵਿੱਚ ਸਾਰੀਆਂ ਕਾਰਾਂ ਕੂਰਾਂ ਰੇਟ ਰੂਟ 'ਚ ਮਾੜਾ ਮੋਟਾ ਆਪਾਂ ਦੱਸ ਦਿਆ ਕਰਾਂਗੇ, ਤੇ ਜਿੰਨਾ ਵੀ ਹੋ ਸਕਿਆ ਪੋਸੀਬਲ ਬਾਈ ਵੱਧ ਤੋਂ ਵੱਧ ਕਾਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆ ਟਰਾਈ ਕਰਾਂਗੇ ਬਾਈ ਹਰ ਸੰਡੇ ਇੱਕ ਬਲੌਗ ਪਾ ਦਿਆ ਕਰੀਏ, ਛੋਟਾ ਮਿੰਨੀ ਬਲੌਗ ਪਾ ਦਿਆ ਕਰੀਏ, ਜਿਹ 'ਚ ਸਾਰੀਆਂ ਕਾਰਾਂ ਆਪਣੇ ਕੋਲੇ ਕੀ ਕੀ ਅਵੇਲੇਬਲ ਹੈ ਉਹ ਸਾਰਾ ਦੱਸ ਦਿਆ ਕਰੀਏ, ਹਨਾ। ਤੇ ਸਟਾਰਟਿੰਗ ਕਰ ਲੈਂਦੇ ਆ ਬਾਈ, ਕਰੂਜ਼ ਤੋਂ ਕਰ ਲੈਂਦੇ ਆ ਸਟਾਰਟਿੰਗ। ਕਰੂਜ਼ 'ਚ ਬਾਈ ਆਪਣੇ ਕੋਲੇ ਸਤਾਰਾਂ ਮਾਡਲ ਗੱਡੀ ਆ ਆਹ, ਤੇ ਪੰਜਾਬ ਦਾ ਨੰਬਰ ਹੈ, ਤੇ ਓਕੇ ਆ ਬਾਈ ਕੰਡੀਸ਼ਨ ਦੀ, ਟਾਇਰ ਟੱਪਾ ਸਾਰਾ ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਵੀਡੀਓ ਪਾਈਆਂ ਹੋਈਆਂ ਨੇ, ਆਟੋ ਗੇਅਰ ਦੇ ਵਿੱਚ ਹੈ, ਤੇ ਐ ਮੰਨ ਲਓ ਮਿੱਤਰੋ ਪੰਜ ਨੱਬੇ ਨੱਬੇ ਦੇ ਘਰਾਂ ਦੇ ਵਿੱਚ ਕਾਰ ਬਣ ਜੂਗੀ ਇਹ, ਠੀਕ ਹੈ। ਸਤਾਰਾਂ ਮਾਡਲ ਲਾਸਟ ਦੀ ਹੈ ਬਾਈ ਇਹ। ਜਿਹੜਾ ਕੋਈ ਮਿੱਤਰ ਹੈਗਾ ਸ਼ੌਕੀਨ ਕਰੂਜ਼ ਦਾ ਬਾਈ, ਉਹ ਕਰ ਸਕਦਾ ਚੈੱਕ। ਆਪਣੇ ਕੋਲ ਇੱਕ ਉਹ ਸੋਲਾਂ ਮਾਡਲ ਵੀ ਖੜੀ ਹੈ, ਉਹ ਵੀ ਕਾਰ ਪੂਰੀ ਓਕੇ ਹੈ ਤੇ ਕੰਡੀਸ਼ਨ ਇਹਦੀ ਵੀ ਓਕੇ ਹੈ। ਜਿਹੜਾ ਬਾਈ ਕਰੂਜ਼ ਦਾ ਦੀਵਾਨਾ ਉਹ ਕਰੂਜ਼ ਦੀ ਦੀਵਾਨਾ ਹੈ, ਤੇ ਜਿਹਨੂੰ ਪਤਾ ਬਾਈ ਇਹਨਾਂ ਬਾਰੇ, ਹਨਾ। ਇਹ ਵੀ ਆਟੋ ਆਟੋਮੈਟਿਕ ਹੈ ਗੱਡੀ। ਜਿਹਨੂੰ ਬਾਈ ਕਰੂਜ਼ ਬਾਰੇ ਨੌਲੇਜ ਹੈ ਜਾਂ ਪਤਾ ਹੈ, ਦੇਖੋ ਭੰਡਣ ਨੂੰ ਤਾਂ ਹਰ ਇੱਕ ਚੀਜ਼ ਦੇ ਪੋਜ਼ਿਟਿਵ ਪੱਖ ਵੀ ਹੁੰਦੇ ਨੇ, ਨੈਗੇਟਿਵ ਪੱਖ ਵੀ ਹੁੰਦੇ ਨੇ। ਹਰ ਇੱਕ ਕਾਰ ਦੀ ਪੋਜ਼ਿਟਿਵ ਚੀਜ਼ ਵੀ ਹੁੰਦੀ ਹੈ, ਨੈਗੇਟਿਵ ਵੀ ਹੁੰਦੀਆਂ ਨੇ, ਖਾਮੀਆਂ ਵੀ ਹੁੰਦੀਆਂ ਨੇ ਬਾਈ, ਹਨਾ। ਸੋ ਇੱਕ ਆਹ ਚੌਦਾਂ ਮਾਡਲ ਖੜੀ ਹੈ ਆਪਣੇ ਕੋਲੇ। ਆਹ ਤਿੰਨ ਕਰੂਜ਼ਾਂ ਇਸ ਟਾਈਮ ਅਵੇਲੇਬਲ ਨੇ ਮੇਰੇ, ਸੋਲਾਂ, ਸਤਾਰਾਂ ਤੇ ਚੌਦਾਂ, ਠੀਕ ਹੈ। ਵਰਨਾ ਦੇ ਵਿੱਚ ਬਾਈ ਵਾਧੂ ਸਟਾਕ ਆ ਰਿਹਾ ਆਪਣੇ ਕੋਲੇ। ਵਰਨਾ ਜਿੱਦਾਂ ਕਿ ਆਹ ਖੜੀ ਹੈ ਦੋ ਹਜ਼ਾਰ ਪੰਦਰਾਂ, ਪਿੱਛੇ ਪੰਦਰਾਂ, ਸੋਲਾਂ ਤੇ ਈਵਨ ਐਂਡ ਤੇ ਚੌਦਾਂ ਮਾਡਲ ਵੀ ਖੜੀ ਹੈ। ਤੇ ਆਹ car push to start, ਛੇ ਏਅਰ ਬੈਗ ਵਾਲੀ, ਇਹ ਤੋਂ ਪਿੱਛੇ ਇੱਕ ਹਰਿਆਣਾ ਨੰਬਰ। ਦੋ, ਦੋ, ਚਾਰ ਤੇ ਪੰਜ, ਛੇ, ਛੇ ਵਰਨਾ ਤਕਰੀਬਨ ਆਪਣੇ ਕੋਲੇ ਅਵੇਲੇਬਲ ਨੇ। ਛੇ ਹਾਂ, ਛੇ ਵਰਨਾ ਨੇ। ਤੇ ਵਰਨਾ ਦੀ ਬਾਈ ਆਸਕਿੰਗ ਮੰਨ ਕੇ ਚੱਲੋ ਮਿੱਤਰੋ ਸਾਢੇ ਚਾਰ ਲੱਖ ਰੁਪਏ ਚ ਸਟਾਰਟਿੰਗ ਜਾਂ Price ਮੰਨ ਲਓ, ਹਨਾ। ਚਾਰ ਤੀਹ ਤੂੰ ਦੇ ਮੈਂ ਆਈਡੀਆ ਜਿਹਾ ਦੇ ਦੇਣਾ, ਸਾਢੇ ਕੁ ਪੰਜ, ਸਵਾ ਕੁ ਪੰਜ ਦੇ ਘਰਾਂ 'ਚ ਚੱਲ ਜੂਗੀ। ਚੌਦਾਂ, ਪੰਦਰਾਂ, ਸੋਲਾਂ ਤਿੰਨਾਂ ਦੇ ਹੀ ਰੇਟ ਆ ਜਾਣਗੇ। ਆਹ ਪੰਜਾਬ ਨੰਬਰ ਹੈ, ਫਿਰ ਇਹਦਾ ਵੀ ਰੇਟ ਇਹੀ ਹੈ। ਸੋ ਬਈ ਇਹ ਰੇਟ ਜਾਂ ਆਈਡੀਆ ਜਿਹਾ। ਬਾਕੀ ਆਪਣੇ ਕੋਲ ਇਹ ਵੇਰੀਐਂਟ ਸਾਰੇ ਟੌਪ ਵਾਲੇ ਖੜੇ ਨੇ, ਪੁਸ਼ ਟੂ ਸਟਾਰਟ ਨੇ, ਛੇ ਏਅਰ ਬੈਗ ਵਾਲੇ ਨੇ, ਤੇ ਥੋੜਾ ਜਿਹਾ ਬਾਈ ਰੇਟ ਘਟਿਆ ਵਰਨਾ ਦਾ ਹੁਣ। ਤੇ ਬਾਕੀ G S T ਕਰਕੇ ਵੀਰੇ ਸਹੀ ਆ। ਬਹੁਤ ਸਾਰੇ ਮੈਸੇਜ ਮੈਨੂੰ ਕਮੈਂਟ ਬਹੁਤ ਆਉਂਦੇ ਨੇ ਬਾਈ ਆਪਣੇ ਪੇਜ ਤੇ ਵੀ G S T ਦਾ ਵੀਰੇ, ਜਿੱਦਾਂ ਕਿ ਬਾਈ ਤੇਈ ਮਾਡਲ ਹੈ, ਅੱਪਰ ਕਾਰਾਂ ਨੇ ਉੱਪਰ ਉੱਪਰ ਵਾਲੀਆਂ, ਉਹਨਾਂ ਦਾ ਜੀ ਉਹਨਾਂ ਕਾਰਾਂ ਨੂੰ ਫਰਕ ਪਿਆ G S T the, but ਇਹਨਾਂ ਕਾਰਾਂ ਤੇ ਜੋ ਪਹਿਲੀ ਚਾਰ ਪੰਜ ਲੱਖ ਦੀ ਰੇਂਜ 'ਚ ਨੇ, ਇਹਨਾਂ ਨੂੰ ਕੋਈ ਕੋਈ ਵੱਡਾ ਫਰਕ ਹੈ ਉਹਦੇ ਨਾਲ ਕੋਈ ਇਹਨਾਂ ਦਾ ਕੋਈ ਤਾਲੁਕਾਤ ਨਹੀਂ ਹੈਗਾ, ਹਨਾ। ਤੇ ਜੈਟਾ ਬਾਈ ਫਿਲਹਾਲ ਆਪਣੇ ਕੋਲ ਇੱਕ ਹੀ ਹੈ, ਹਾਈ ਲਾਈਨ ਹੈ, ਟੌਪ ਵਾਲਾ ਮਾਡਲ ਹੈ ਇਹ, ਤੇ ਚੀਜ਼ਾਂ ਬਹੁਤ ਘੈਂਟ ਹੈ ਬਾਈ ਇਹ। ਮੰਨ ਲਾ ਹਾਈ ਲਾਈਨ, ਲਾਈਟਾਂ ਲੂਟਾਂ, ਪ੍ਰੋਜੈਕਟਰ ਵਿੱਚ, ਮਸਾਜ ਵਗੈਰਾ ਸੀਟਾਂ ਤੇ, ਇਲੈਕਟ੍ਰੀਕਲ ਸੀਟਾਂ, ਟੌਪ ਵਾਲਾ ਵੇਰੀਐਂਟ ਹੈ। ਬਹੁਤ ਸੋਹਣੀ ਕਾਰ ਹੈ ਬਾਈ, ਪੂਰੀ ਸੁੱਧ ਕਾਰ ਹੈ। ਮਤਲਬ ਕੋਈ ਇਹ ਨਹੀਂ ਹੈਗਾ ਵੀ ਕਮੀ ਪੇਸ਼ੀ ਜਾਂ ਕੋਈ ਕਿਤੋਂ ਬਾਜਾਂ ਬੂਜਾਂ ਜੀਆਂ, ਹਨਾ। ਪੇਂਟ ਦੀ ਵੀ ਬਹੁਤ ਜੈਨੂਅਨ ਹੈ। ਸਪੋਰਟਸ ਗੇਅਰ ਆ ਜਾਂਦਾ ਇਹਦੇ ਵਿੱਚ, ਤੇ ਵੇਰੀਐਂਟ ਇਹ ਟੌਪ ਵਾਲਾ, ਹਾਈ ਲਾਈਨ, ਠੀਕ ਹੈ। ਇਹਦਾ ਰੇਟ ਵੀ ਮਿੱਤਰੋ ਮੰਨ ਕੇ ਚੱਲੋ ਬਈ ਆਪਾਂ ਸਵਾ ਕੁ ਪੰਜ ਲੱਖ ਰੁਪਏ ਦੀ ਦੇਣ ਦੀ ਕਰਦੇ ਹਾਂ। ਬਾਕੀ ਫਸਟ ਓਨਰ ਹੈ ਇਹ, ਸਾਢੇ ਕੁ ਪੰਜ ਦੀ ਡਿਮਾਂਡ ਪਾਈ ਹੋਈ ਹੈ ਤੇ ਕੰਡੀਸ਼ਨ ਵਾਈਜ਼ ਇਹ ਵੀ ਕਾਰ ਬਹੁਤ ਓਕੇ ਹੈ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ ਪਈ ਹੈ ਕਾਰ। ਹਾਈ ਲਾਈਨ ਐਚ ਆਰ ਸੱਤਰ ਆਪਣਾ ਪੰਚਕੂਲਾ, ਫਸਟ ਓਨਰ ਦੀ ਕਾਰ ਹੈ। ਤੇ ਉਧਰ ਬਾਈ ਆਪਣੇ ਕੋਲ ਇੱਕ ਆਲਟੋ ਕੇ ਦਸ ਵੀ ਖੜੀ ਹੈ। ਮੰਨ ਕੇ ਚੱਲੋ ਵੀ ਇੱਕ ਨੱਬੇ ਨੱਬੇ ਦੇ ਘਰਾਂ 'ਚ ਚੌਦਾਂ ਮਾਡਲ ਗੱਡੀ ਹੈ, ਜੋ ਕਿ ਪੈਟਰੋਲ ਵੇਰੀਐਂਟ ਸਰਚ ਕਰਦਾ ਉਹ ਵੀ ਦੇਖ ਸਕਦਾ। ਉਦੋਂ ਪਿੱਛੇ ਬਈ ਆਪਣੇ ਕੋਲੇ ਆਹ ਚੈੱਕ ਕਰ ਸਕਦੇ ਹੋ ਟੋਇਟਾ ਦੀ, ਠੀਕ ਹੈ, ਐਟਿਓਸ ਟੋਇਟਾ ਦੀ, P B number, first owner, P B number ਹੈ। ਇਹ ਕਾਰ ਵੀ ਬਾਈ ਸਾਢੇ ਚਾਰ ਲੱਖ ਰੁਪਏ ਆਪਾਂ ਡਿਮਾਂਡ ਕਰਦੇ ਹਾਂ ਇਹ ਕਾਰ ਦੀ, ਠੀਕ ਹੈ। ਇਹਦੀ ਕੰਡੀਸ਼ਨ ਵੀ ਓਕੇ ਹੈ ਜਮਾ ਤੇ ਡਿੱਗੀ ਵਾਲੀ ਆ, ਜਿਵੇਂ ਕਿ ਉਹ ਡਿਜ਼ਾਇਰ ਡਿਜ਼ੂਰ ਦਾ ਹੈਗਾ ਸ਼ੌਕੀਨ, ਉਹ ਇਹ ਕਾਰ ਨੂੰ ਐਡ ਕਰ ਸਕਦਾ ਬਾਈ। ਇੱਕ ਤਾਂ ਇਹਦੀ ਐਵਰੇਜ ਬਹੁਤ ਜ਼ਿਆਦਾ ਹੈ, ਬਾਕੀ ਟੋਇਟਾ ਤੁਹਾਨੂੰ ਪਤਾ ਬਾਈ ਇੰਜਨ ਵਾਲੇ ਪੱਖੋਂ ਤਾਂ ਫਿਰ ਨਾਮ ਹੀ ਕਾਫੀ ਆ, ਹਨਾ। ਜੇ ਆਪਾਂ ਨੇ ਬੈਸਟ ਤੋਂ ਬੈਸਟ ਦੇਖਣਾ, ਇਹਨੂੰ ਲੈ ਸਕਦਾ ਬਾਈ। ਇਹ ਹੈਗੀ ਆ ਦੋ ਹਜ਼ਾਰ ਅਠਾਰਾਂ ਮਾਡਲ, ਅਠਾਰਾਂ ਮਾਡਲ ਹੈ, ਰੇਟ 'ਚ ਵੀ ਬੜੀ ਜਾਇਜ਼ ਹੈ ਬਾਈ ਤੇ ਬਾਕੀ ਨੰਬਰ ਵੀ ਪੀ ਬੀ ਪਚੱਤਰ ਆਪਣਾ ਲਹਿਰੇ ਦੀ ਨੰਬਰ ਹੈ, ਫਸਟ ਓਨਰ ਕਾਰ ਹੈ, ਠੀਕ ਹੈ। ਆਹ ਚੌਦਾਂ ਮਾਡਲ ਸੀ। ਤੇ ਇੱਧਰ ਬਾਈ ਆਪਣੇ ਕੋਲੇ ਆਹ ਕਾਰ ਆ ਜਾਂਦੀ ਹੈ। ਇਹ ਕਾਰ ਦੀ ਡਿਮਾਂਡ ਤੁਹਾਨੂੰ ਕਰੇਟਾ ਦੀ ਦੇ ਦਿੰਦੇ ਆ ਵੀ ਛੇ ਸੱਠ ਸੱਤਰ ਬੋਲਦੇ ਆ ਅਸੀਂ, ਬਾਕੀ ਔਨ ਟੇਬਲ ਜੋ ਵੀ ਮੈਂ ਬੋਲਦਾ ਬਾਈ, ਇਹ ਬਾਕੀ ਸੈਟਿੰਗ ਇਹਦੀ ਸਮਾਰ ਕੇ ਟੇਬਲ ਤੇ ਬੈਠ ਕੇ ਹੋਊਗੀ। ਇਹ ਕਾਰ ਹੈਗੀ ਹੈ ਸੋਲਾਂ ਮਾਡਲ, ਠੀਕ ਹੈ, ਤੇ projector lamp, push to start, top variant ਹੈ ਬਾਈ, ਇਹ ਐਚ ਆਰ ਨੰਬਰ ਹੈ। ਸੋ ਇਸ ਤੋਂ ਬਾਅਦ ਬਾਈ ਬਰੀਜਾ ਆ ਗਈ। ਬਰੀਜਾ ਵੀ ਸੋਲਾਂ ਸਤਾਰਾਂ ਮਾਡਲ ਹੈ, ਕੰਡੀਸ਼ਨ ਇਹਦੀ ਵੀ ਓਕੇ ਹੈ, ਵੀ ਡੀ ਆਈ। ਜੇ ਕੋਈ ਮੇਰਾ ਮਿੱਤਰ ਐਵਰੇਜ ਪੱਖੋਂ ਕੋਈ ਕਾਰ ਲੈਣੀ ਚਾਹੁੰਦਾ ਤਾਂ ਬਰੀਜਾ ਸਭ ਤੋਂ ਬੈਸਟ ਹੈ ਬਾਈ ਕਾਰ। ਤੇ ਇਹਦਾ ਵੀ ਰੇਟ ਬਾਈ ਸੇਮ ਜੀ ਮੰਨ ਕੇ ਚੱਲੋ ਤੁਸੀਂ ਕਰੇਟਾ ਵਾਂਗੂ। ਬਾਕੀ ਆਪਣਾ ਨੌਂ ਸੌ ਸਤਾਈ ਤੇਰਾਂ ਜ਼ੀਰੋ ਤੇਰਾਂ ਤੇ ਕੈਟਾਲੌਗ ਬਣਿਆ ਹੁੰਦਾ, ਹਰ ਇੱਕ ਕਾਰ ਦਾ ਰੇਟ ਉੱਤੇ ਮੈਂਸ਼ਨ ਕਰਿਆ ਹੁੰਦਾ। ਇਹ ਸੀ ਬਾਈ ਆਪਣੇ ਕੋਲੇ ਸਾਰੀਆਂ ਸਡਾਨ ਕਾਰਾਂ ਹੁਣ ਤੱਕ ਜਿਹੜੀਆਂ ਦਿਖਾਈਆਂ ਨੇ। ਇਸ ਤੋਂ ਬਾਅਦ ਆਪਾਂ ਬਾਈ ਆ ਮਹਿੰਦਰਾ ਕਣੀ ਮਾਰਾਂਗੇ ਗੌਰ, ਮਹਿੰਦਰਾ ਦੇ ਵਿੱਚ ਕੀ ਕੁਝ ਖੜਿਆ ਆਪਣੇ ਕੋਲੇ, ਸਕਾਰਪੀਓ ਦੇ ਵਿੱਚ ਕੀ ਕੁਝ ਖੜਿਆ। ਸਭ ਤੋਂ ਪਹਿਲਾਂ ਬਾਈ ਆਹ ਗੱਡੀ ਖੜੀ ਆ ਪੰਦਰਾਂ ਮਾਡਲ ਤੇ ਸੈਕੰਡ ਓਨਰ ਦੀ ਐਨਓਸੀ ਦੀ ਕੱਟੀ ਹੋਈ ਹੈ। ਸਾਢੇ ਅੱਠ ਲੱਖ ਰੁਪਈਆ ਮੰਨ ਕੇ ਚੱਲੋ ਮਿੱਤਰੋ, ਸਾਢੇ ਅੱਠ ਲੱਖ ਰੁਪਏ ਦੀ ਕਾਰ ਮਿਲ ਜੂਗੀ ਨੰਬਰ ਲਵਾ ਕੇ, ਠੀਕ ਹੈ। ਇਹ ਤੋਂ ਬਾਅਦ ਆ ਸੋਲਾਂ ਮਾਡਲ ਆ ਜਾਂਦੀ ਹੈ ਗੱਡੀ, ਇਹ ਵੀ ਫਸਟ ਓਨਰ ਕਾਰ ਹੈ ਬਾਈ, ਟਾਇਰ ਟੂਰ ਨਵੇਂ, ਕੰਡੀਸ਼ਨ ਜਮਾ ਲਿੱਟ, ਕੋਈ ਕਮੀ ਪੇਸ਼ੀ ਨਹੀਂ। ਰੇਟ ਦਾ ਆਈਡੀਆ ਬਾਈ ਆਪਾਂ ਦੇ ਦਾਂਗੇ, ਕੈਟਾਲੌਗ ਬਣਿਆ ਹੋਇਆ ਉਹ 'ਚ ਕਰ ਦਾਂਗੇ, ਕੁਛ ਕਾਰਾਂ ਨੂੰ ਆਪਾਂ ਨਹੀਂ ਮੈਂਸ਼ਨ ਕਰ ਸਕਦੇ। ਇਹ ਤੋਂ ਅੱਗੇ ਬਾਈ ਆਹ ਅਠਾਰਾਂ ਮਾਡਲ ਐਸ ਦਸ, ਇਹ ਲਾਸਟ ਦੀ ਆ ਗਈ ਬਾਈ। ਕੈਪਟਨ ਸੀਟਾਂ 'ਚ ਬਹੁਤ ਸੋਹਣੀ ਕਾਰ ਹੈ, ਸਾਫ਼ ਸੁਥਰੀ ਕਾਰ ਹੈ ਪੂਰੀ, ਠੀਕ ਹੈ। ਕੈਪਟਨ ਸੀਟਾਂ ਨੇ, ਨਵੇਂ ਸੀਟ ਕਵਰ ਨੇ। ਜੇ ਕੋਈ ਮੇਰਾ ਮਿੱਤਰ ਸ਼ੌਕੀਨ ਹੈਗਾ ਬਾਈ, ਅੰਦਰੋਂ ਤੁਹਾਨੂੰ ਮੈਂ ਇੰਟੀਰੀਅਰ ਦਿਖਾ ਦੇਣਾ ਕਾਰ ਦਾ। ਅਠਾਰਾਂ ਮਾਡਲ ਹੈ ਵੀਰੇ, ਸਤਾਰਾਂ ਬਟੇ ਅਠਾਰਾਂ, ਐਸ ਦਸ ਕਰੋ, ਐਂਡਰਾਇਡ ਵਗੈਰਾ ਲੱਗਿਆ ਹੋਇਆ ਬਾਈ, ਸੀਟ ਕਵਰ ਸਾਰਾ ਕੁਝ ਓਕੇ ਆ ਕਾਰ ਦਾ, ਹਨਾ।
ਤੇ ਇਹ ਹੈਗੀ ਆ ਅਠਾਰਾਂ। ਬਜਟ ਦੇ ਹਿਸਾਬ ਨਾਲ ਬਾਈ ਜਿਹੜਾ ਮਿ- ਮੇਰਾ ਮਿੱਤਰ ਕੋਈ ਸਕਾਰਪੀਓ ਦਾ ਸ਼ੌਕੀਨ ਆਪਣੇ ਲਈ ਬਜਟ ਦੇ ਹਿਸਾਬ ਨਾਲ ਆ ਸਕਦਾ, ਜਿੱਦਾਂ ਕਿ ਪੰਦਰਾਂ, ਸੋਲਾਂ, ਸਤਾਰਾਂ ਬਟੇ ਅਠਾਰਾਂ। ਇਹ ਤੋਂ ਬਾਅਦ ਬਾਈ ਆਪਣੇ ਉੱਚੇ ਮਾਡਲ ਆ ਗਏ, ਜਿੱਦਾਂ ਕਿ ਆਹ ਕਾਰ ਆਪਾਂ ਆਫਰ 'ਚ ਵੀ ਪਾਈ ਹੋਈ ਹੈ, ਠੀਕ ਹੈ। ਇਹ ਕਾਰ ਦਾ ਰੇਟ ਤੁਹਾਨੂੰ ਦੱਸੀ ਹੋਇਆ ਸਾਢੇ ਬਾਰਾਂ ਲੱਖ ਰੁਪਈਆ, ਜੇ ਕੋਈ ਛੇ ਸਪੀਡ ਦੇ ਵਿੱਚ ਛੇ ਗੇਅਰਾਂ ਵਾਲੀ ਆ ਬਾਈ ਇਹ, ਠੀਕ ਹੈ। ਉੱਨੀ ਮਾਡਲ ਹੈ ਤੇ ਰਿਕਾਰਡ ਵੀ ਹੈਗਾ ਕਾਰ ਦਾ, ਚੱਲੀ ਹੋਈ ਵੀ ਜੈਨੂਅਨ ਹੈ। ਅੱਗੇ ਫੇਰ ਬਾਈ ਦੋ ਹਜ਼ਾਰ ਉੱਨੀ ਮਾਡਲ ਇਹ ਐਸ ਇਲੈਵਨ ਆ ਗਈ। ਐਸ ਇਲੈਵਨ ਇੱਕ ਹੋਰ ਆਪਣੇ ਕੋਲੇ ਆਉਣ ਵਾਲੀ ਆ ਬਾਈ ਇੰਚੀ ਅਲਾਏ ਵੀਲਾਂ 'ਚ, ਠੀਕ ਹੈ। ਆਹ ਕਰੋਮ ਵਾਲਾ ਸੈੱਟ ਲੱਗਿਆ ਹੋਇਆ, ਐਸ ਇਲੈਵਨ ਹੈ, ਫਸਟ ਓਨਰ ਹੈ, ਇਹ ਵੀ ਸੋਹਣੀ ਗੱਡੀ ਆ ਫੁੱਲ। ਤੇ ਆਹ ਬਾਈ ਜਮਾ ਟੌਪ ਵਾਲਾ ਮਾਡਲ ਬਾਈ ਮਾਡਲ ਆ ਗਈ ਕਲਾਸਿਕ, ਠੀਕ ਹੈ। ਕੰਡੀਸ਼ਨ ਇਹਦੀ ਵੀ ਓਕੇ ਹੈ, ਚੈੱਕ ਕਰ ਸਕਦੇ ਹੋ। ਰਿਕਾਰਡ ਨਾਲ ਚੱਲੀ ਹੋਈ ਗੱਡੀ ਹੈ ਬਾਈ, ਰਿਕਾਰਡ ਹੈਗਾ ਆਪਣੇ ਕੋਲੇ, ਕਲਾਸਿਕ ਹੈ। ਅੰਦਰੋਂ ਸੀਟ ਸੂਟ ਕਵਰ ਬਾਈ ਇਹ ਵੀ ਜਮਾ ਓਕੇ ਦੀ ਰਿਪੋਰਟ ਹੈ, ਠੀਕ ਹੈ। ਇਹ 'ਚ ਵੀ ਕੋਈ ਕਮੀ ਪੇਸ਼ੀ ਨਹੀਂ, ਠੀਕ ਹੈ। ਦੋ ਹਜ਼ਾਰ ਬਾਈ ਮਾਡਲ ਗੱਡੀ ਹੈ ਇਹ। ਸੋ ਬਾਈ ਇਹਨਾਂ ਦੇ ਵਿੱਚ ਕੀ ਕੀਤਾ ਹੋਇਆ ਆਪਾਂ ਨੇ, ਤੁਸੀਂ ਕਹੋਗੇ ਵੀ ਗ੍ਰਿਲ ਇਹਦੀ ਸੇਮ ਹੈ। ਇਹ ਬਾਈ ਆਪਾਂ ਕਨਵਰਟ ਕਰ ਦਿੰਦੇ ਆ, ਗ੍ਰਿਲ ਓਰੀਜਨਲ ਵੀ ਮਿਲ ਜੂਗੀ ਜੇ ਕੋਈ ਮੇਰਾ ਮਿੱਤਰ ਓਰੀਜਨਲ ਦਾ ਵੀ ਸ਼ੌਕੀਨ ਹੈ। ਵੈਸੇ ਆਹ ਆਹ ਜਿਹੜੀ ਸ਼ੇਪ ਹੈ ਬਾਈ ਚ ਆਈ ਸੀਗੀ, ਆਪਾਂ ਇਹਨਾਂ ਨੂੰ ਕਨਵਰਟ ਕਰਿਆ ਹੋਇਆ, ਜਿੱਦਾਂ ਕਿ ਫਰੰਟ ਗ੍ਰਿਲ ਹੋ ਗਈ, ਸਾਈਡ ਤੇ ਆਹ ਹੋ ਗਏ, ਠੀਕ ਹੈ। ਪਿੱਛੇ ਬਾਈ ਪਿੱਲਰ ਲਾਈਟ ਹੋ ਗਈ, ਆਹ ਹੋ ਗਈ, ਫੱਟੀ ਹੋ ਗਈ। ਸੋ ਇਹ ਚੀਜ਼ਾਂ ਸੀ ਥੋੜਾ ਥੋੜਾ ਮੋਡੀਫਿਕੇਸ਼ਨ ਕਰੀ ਹੋਈ ਹੈ ਕਾਰਾਂ ਦੀ। ਤੇ ਜੇ ਕੋਈ ਮੇਰਾ ਮਿੱਤਰ ਨੂੰ ਨਹੀਂ ਪਸੰਦ ਹੈਗਾ ਤਾਂ ਓਰੀਜਨਲ 'ਚ ਵੀ ਰੱਖ ਸਕਦਾ, ਠੀਕ ਹੈ, ਕੋਈ ਮਸਲਾ ਨਹੀਂ, ਓਰੀਜਨਲ ਵੀ ਸਾਡੇ ਤੋਂ ਲੈ ਸਕਦਾ। ਸੋ ਬਾਈ ਇਹ ਨੇ। ਤੇ ਇਹ ਤੋਂ ਬਾਅਦ ਡਬਲਯੂ ਦਸ ਆ ਗਈ, ਠੀਕ ਹੈ, ਸਨਰੂਫ ਵਾਲੀ ਸੋਲਾਂ ਮਾਡਲ। ਇਹ ਵੀ ਬਹੁਤ ਘੈਂਟ ਕਾਰ ਹੁੰਦੀ ਹੈ ਬਾਈ। ਇਹ 'ਚ ਇਲੈਕਟ੍ਰੀਕਲ ਸੀਟਾਂ, ਪੁਸ਼ ਟੂ ਸਟਾਰਟ, ਸਾਰਾ ਕੁਝ A to Z okay the report ਹੁੰਦਾ, ਜੋ ਜੋ ਆਪਾਂ ਨੂੰ ਚਾਹੀਦੀਆਂ ਨੇ ਫੈਸਿਲਿਟੀਆਂ। ਇਲੈਕਟ੍ਰੀਕਲ ਸੀਟਾਂ, ਸਨਰੂਫ, ਠੀਕ ਹੈ, ਪੁਸ਼ ਬਟਨ, ਬਾਹਲੀ ਘੈਂਟ ਕਾਰ ਹੈ ਬਾਈ, ਨਵੇਂ ਇੰਟੀਰੀਅਰ ਦੇ ਵਿੱਚ ਹੈ, ਸੋਲਾਂ ਮਾਡਲ ਹੈ ਇਹ ਗੱਡੀ, ਠੀਕ ਹੈ। ਐਕਸ ਯੂ ਵੀ ਫਿਲਹਾਲ ਆਪਣੇ ਕੋਲੇ ਸਿੰਗਲ ਅੱਜ, ਬਾਕੀ ਕੱਲ ਜਾਂ ਪਰਸੋਂ ਤੱਕ ਦੋ ਤਿੰਨ ਐਕਸ ਯੂ ਵੀਆਂ ਹੋਰ ਆ ਜਾਣੀਆਂ ਨੇ, ਠੀਕ ਹੈ। ਆਹ ਬਾਈ ਆਪਣੇ ਜਿਵੇਂ ਜੱਟਾਂ ਦੀ ਕਾਰ ਆਪਾਂ ਕਹਿ ਸਕਦੇ ਹਾਂ, ਬਲੈਰੋ ਸੋਲਾਂ ਮਾਡਲ ਕਾਰ ਹੈ ਇਹ ਆਪਣੇ ਕੋਲੇ, ਠੀਕ ਹੈ। ਇਹ ਵੀ ਓਕੇ ਹੈ ਬਾਈ, ਡਰਮ ਡਰੁਮ ਲੱਗੇ ਹੋਏ ਨੇ, ਦੋ ਹਜ਼ਾਰ ਸੋਲਾਂ ਮਾਡਲ ਹੈ, ਪੰਜਾਬ ਦੀ ਨੰਬਰ ਹੈ ਕਾਰ, ਠੀਕ ਹੈ। ਜੇ ਕੋਈ ਮੇਰਾ ਮਿੱਤਰ ਇਹਦਾ ਸ਼ੌਕੀਨ ਹੈਗਾ, ਸਾਢੇ ਕੁ ਪੰਜ ਲੱਖ ਰੁਪਏ ਡਿਮਾਂਡ ਹੈ ਬਾਈ, ਪੰਜ ਤੀਹ ਤੂਹ ਦੇ ਘਰਾਂ 'ਚ ਕਾਰ ਬਣ ਜੂਗੀ ਲਾਸਟ। ਆਪਾਂ ਵੈਸੇ ਤੁਹਾਨੂੰ ਫਾਈਨਲ ਜੇ ਰੇਟ ਦੇ ਤੇ ਸਾਰੀਆਂ ਕਾਰਾਂ ਦੇ, ਇਹ ਫਾਈਨਲ ਜੇ ਰੇਟ ਨੇ ਆਪਣੇ। ਸੋ ਬਾਈ ਜੇ ਬਾਕੀ ਤੁਸੀਂ ਬਾਈ ਕਮੈਂਟ ਦੇ ਵਿੱਚ ਦੱਸ ਦਿਆ ਕਰੋ ਹੋਰ ਕੁਛ ਵੀ ਆਪਾਂ ਕਿੰਨਾ ਕੁ ਸੁਧਾਰ ਕਰ ਸਕਦੇ ਹਾਂ ਵੀਡੀਓ ਦੇ ਵਿੱਚ, ਹੋਰ ਦੇ ਵਿੱਚ। ਇੱਕ ਦੋ ਬਾਈ ਆਪਣੇ ਫੇਕ ਪੇਜ ਜੇ ਬਣੇ ਹੋਏ ਨੇ, ਥੋੜਾ ਜਿਹਾ ਬਾਈ ਉਹਨਾਂ ਤੋਂ ਸਾਵਧਾਨ, ਠੀਕ ਹੈ। ਬਾਕੀ ਹੋਰ ਜਾਣਕਾਰੀ ਸਾਨੂੰ ਦੱਸ ਦਿਆ ਕਰੋ। ਕੋਸ਼ਿਸ਼ ਕਰਾਂਗੇ ਵੀ ਹਰ ਸੰਡੇ ਤੁਹਾਨੂੰ ਜਿੰਨੀਆਂ ਕਾਰਾਂ ਆਪਣੇ ਕੋਲੇ ਸੰਡੇ ਨੂੰ ਅਵੇਲੇਬਲ ਹੋਇਆ ਕਰਨਗੀਆਂ, ਆਪਾਂ ਸਾਰਿਆਂ ਦੀ ਡਿਟੇਲ ਦੇ ਦਿਆ ਕਰਾਂਗੇ, ਤਾਂ ਕਿ ਬੰਦਾ ਈਜ਼ੀਲੀ ਘਰੇ ਬੈਠਾ ਦੇਖ ਸਕੇ ਤੇ ਬਾਕੀ ਫੋਨ ਕਾਲ ਕਰ ਸਕਦਾ ਜਿਹੜਾ ਬਾਈ ਇੰਟਰਸਟਿਡ ਹੈ। ਬੈਟਰ ਕਿਸੇ ਹੋਰ ਇੱਕੇ ਕਾਰ ਬਾਰੇ ਪੁੱਛਣਾ ਹੈ, ਕਿਵੇਂ ਵੀ ਬਾਈ ਜਿਵੇਂ ਤੁਹਾਨੂੰ ਸਹੀ ਲੱਗੇ, ਠੀਕ ਹੈ। ਆਪਣੇ ਕੋਲੇ ਸਕਾਰਪੀਓ ਤਕਰੀਬਨ ਦਸ ਤੋਂ ਬਾਰਾਂ ਖੜੀਆਂ ਨੇ ਇਸ ਟਾਈਮ, ਵਰਨਾ ਦੀ ਪੰਜ ਛੇ ਹੈਗੀਆਂ ਨੇ, ਠੀਕ ਹੈ। ਕਰੇਟਾ ਹੋ ਗਈ, ਬਰੀਜ਼ਾ ਹੋ ਗਈ, ਆਲਟੋ ਕੇ ਦਸ ਦੋ ਹਜ਼ਾਰ ਚੌਦਾਂ ਮਾਡਲ ਪੈਟਰੋਲ ਦੇ ਵਿੱਚ ਹੋ ਗਈ, ਠੀਕ ਹੈ। ਕਰੂਜ਼, ਜੈਟਾ, ਬਲੈਰੋ। ਸੋ ਇਹ ਇਹ ਗੱਡੀਆਂ ਆਪਣੇ ਕੋਲੇ ਇਸ ਟਾਈਮ ਅਵੇਲੇਬਲ ਨੇ। ਬਾਕੀ ਇਹ ਸਟਾਕ ਬਈ ਅਪਡੇਟ ਹੁੰਦਾ ਰਹਿੰਦਾ, ਕੱਲ ਨੂੰ ਹੋਰ ਸਟਾਕ ਆ ਸਕਦਾ ਜਾਂ ਇਹਨਾਂ ਦੇ ਵਿੱਚੋਂ ਜਾ ਵੀ ਸਕਦਾ, ਠੀਕ ਹੈ। ਬਾਕੀ ਜੋ ਵੀ ਮੇਰਾ ਭਾਈ ਦੂਰੋਂ ਤੁਰਦਾ, ਫੋਨ ਕਾਲ ਪਹਿਲਾਂ ਕਰ ਲਿਓ ਮਿੱਤਰੋ, ਠੀਕ ਹੈ। ਬਾਕੀ ਜੁੜੇ ਰਹੋ ਬਾਈ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਆਪਾਂ ਨੂੰ ਇੰਨਾ ਪਿਆਰ ਦਿੰਦੇ ਨੇ, ਫੇਸਬੁੱਕ ਵਾਲਿਆਂ ਦਾ ਵੀ ਤੇ ਆਪਣੇ ਇੰਸਟਾਗ੍ਰਾਮ ਵਾਲਿਆਂ ਦਾ ਵੀ, YouTube ਵਾਲਿਆਂ ਦਾ ਵੀ, ਠੀਕ ਹੈ ਨਾ ਬਾਈ। ਬਾਕੀ ਜੁੜੇ ਰਹੋ ਮਿੱਤਰੋ ਫਤਿਹ ਮੋਟਰ ਨਾਲ। ਬਸ ਆ ਫੇਕ ਪੇਜਾਂ ਤੋਂ, ਫੇਕ ਬੰਦਿਆਂ ਤੋਂ ਥੋੜਾ ਜਿਹਾ ਸਾਵਧਾਨ ਰਹੋ, ਕਿਉਂਕਿ ਜੋ ਕੁਝ ਸੋਸ਼ਲ ਮੀਡੀਆ ਤੇ ਚੱਲਦਾ ਬਾਈ, ਬਸ ਇੱਕ ਵਾਰੀ ਦੇਖ ਲਿਓ, ਕਿਉਂਕਿ ਵੀਡੀਓ ਆਪਣੀ ਹੁੰਦੀ ਆ, ਰੇਟ ਉਹਨਾਂ ਦੇ ਹੁੰਦੇ ਨੇ, ਠੀਕ ਹੈ। ਬਹੁਤ ਮੇਰੇ ਭਰਾਵਾਂ ਨਾਲ ਠੱਗੀ ਉਹ ਚੀਜ਼ ਦੀ ਵੱਜ ਚੁੱਕੀ ਹੈ। ਬਾਕੀ ਕੋਸ਼ਿਸ਼ ਕਰਾਂਗੇ ਬਾਈ ਆਪਾਂ ਬੰਦਾ ਫੜ ਲਾਂਗੇ ਜਲਦੀ ਤੋਂ ਜਲਦੀ ਫੇਕ ਪੇਜ ਵਾਲਾ, ਠੀਕ ਹੈ। ਆਹ ਸਟਾਕ ਆਪਣੇ ਕੋਲੇ ਫਿਲਹਾਲ ਅਵੇਲੇਬਲ ਹੈ। ਬਾਕੀ ਜੁੜੇ ਰਹੋ ਮਿੱਤਰੋ ਫਤਿਹ ਮੋਟਰ ਦੇ ਨਾਲ, ਅਗਲੀਆਂ ਅਪਡੇਟਾਂ ਫੇਰ ਦੇ ਦਾਂਗੇ ਤੁਹਾਨੂੰ।